ਅੱਜ ਹੈ ਕਹਾਣੀ ekta vich bal hai। ਜੇ ਆਪਾਂ ਸਾਰੇ ਇਕੱਠੇ ਰਹਾਂਗੇ ਤਾਂ ਉਹ ਇੱਕ ਬਹੁਤ ਵੱਡੀ ਤਾਕਤ ਬਣ ਜਾਂਦੀ ਹੈ। ਇੱਕ ਸ਼ਿਕਾਰੀ ਦੇ ਘਰੇ ਇੱਕ ਕਬੂਤਰ, ਇੱਕ ਮੁਰਗਾ ਅਤੇ ਇੱਕ ਬੱਕਰਾ ਹੁੰਦਾ। ਉਹ ਤਿੰਨੇ ਜਾਨਵਰਾਂ ਨੂੰ ਬਹੁਤ ਪਿਆਰ ਕਰਦਾ ਅਤੇ ਬਹੁਤ ਉਹਨਾਂ ਨੂੰ ਖਾਣ ਪੀਣ ਯਾਨੀ ਕਿ ਬਹੁਤ ਵਧੀਆ ਦਿੰਦਾ। ਇੱਕ ਦਿਨ ਸ਼ਿਕਾਰੀ ਦੇ ਘਰੇ ਇੱਕ ਚੂਹਾ ਆ ਵੜਦਾ। ਜਦੋਂ ਚੂਹਾ ਆ ਜਾਂਦਾ ਤਾਂ ਸ਼ਿਕਾਰੀ ਦੇ ਘਰ ਵਾਲੀ ਨੂੰ ਪਤਾ ਲੱਗਿਆ ਵੀ ਆਪਣੇ ਘਰੇ ਚੂਹਾ ਆ ਗਿਆ, ਵੀ ਇਹ ਤਾਂ ਆਪਣਾ ਨੁਕਸਾਨ ਕਰ ਦੂ, ਕੱਪੜੇ ਟੁੱਕ ਦੂ, ਹੋਰ ਨੁਕਸਾਨ ਬਹੁਤ ਕਰ ਦੂ, ਵੀ ਕਿਉਂ ਨਾ ਇਹਨੂੰ ਫੜ ਕੇ ਕਿਤੇ ਦੂਰ ਛੱਡਿਆ ਜਾਵੇ। ਤਾਂ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ, ਤੂੰ ਕੜੱਕਾ ਲਿਆ ਵੀ ਆਪਣੇ ਘਰੇ ਚੂਹਾ ਆ ਵੜਿਆ। ਤਾਂ ਸ਼ਿਕਾਰੀ ਕਹਿੰਦਾ, ਠੀਕ ਹੈ, ਮੈਂ ਕੜੱਕਾ ਲਿਆਉਣਾ ਬਾਜ਼ਾਰ ਵਿੱਚੋਂ, ਇਹਨੂੰ ਫੜ ਕੇ ਆਪਾਂ ਜਾਂ ਮਾਰ ਦਿੰਦੇ ਹਾਂ ਜਾਂ ਦੂਰ ਕਿਤੇ ਛੱਡ ਆਉਂਦੇ ਹਾਂ। ਤਾਂ ਇਹ ਗੱਲ ਦਾ ਚੂਹੇ ਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਫੜਨ ਦੀ ਤਿਆਰੀ ਕਰ ਰਹੇ ਨੇ। ਚੂਹੇ ਨੇ ਸੋਚਿਆ ਵੀ ਇਹ ਜਿਹੜੇ ਤਿੰਨ ਜਾਨਵਰ ਨੇ, ਆਪਾਂ ਇਹਨਾਂ ਨਾਲ ਰਾਏ ਕਰਦੇ ਹਾਂ ਵੀ ਆਪਣੀ ਸਹਾਇਤਾ ਕਰ ਦੇਣ ਇਹ, ਜੇ ਆਪਾਂ ਸਾਰੇ ਇਕੱਠੇ ਹੋ ਜਾਈਏ ਵੀ ਆਪਾਂ ਕੁਛ ਉਪਾਅ ਕਰ ਲਈਏ ਅਤੇ ਆਪਾਂ ਸਾਰੇ ਬਚ ਜਾਈਏ। ਤਾਂ ਪਹਿਲਾਂ ਉਹ ਕਬੂਤਰ ਲਵੇ ਗਿਆ। ਚੂਹੇ ਨੇ ਆਖਿਆ ਕਬੂਤਰ ਨੂੰ ਵੀ ਯਾਰ ਤੂੰ ਮੇਰੀ ਹੈਲਪ ਕਰ, ਵੀ ਮੈਨੂੰ ਐਂ ਕਰਕੇ ਇਹ ਕੜੱਕਾ ਲਿਆਏ ਨੇ, ਮੈਨੂੰ ਫੜਨ ਵਾਸਤੇ ਫਿਰਦੇ ਨੇ, ਜੇ ਮੈਂ ਫੜਿਆ ਗਿਆ ਤਾਂ ਮੈਨੂੰ ਮਾਰ ਦੇਣਗੇ। ਤਾਂ ਕਬੂਤਰ ਕਹਿੰਦਾ, ਮੈਂ ਕੀ ਲੈਣਾ, ਮੈਨੂੰ ਤਾਂ ਵਧੀਆ ਖਾਣ ਪੀਣ ਨੂੰ ਮਿਲਦਾ ਅਤੇ ਵਧੀਆ ਉੱਡਣ ਨੂੰ ਸਮਾਂ ਦਿੰਦੇ ਨੇ ਇਹ, ਬਈ ਮੈਂ ਨਹੀਂ ਤੇਰੇ ਨਾਲ ਲੱਗਦਾ, ਤੂੰ ਆਪਦੀ ਸੰਭਾਲ ਆਪ ਕਰ। ਤਾਂ ਚੂਹਾ ਉੱਥੋਂ ਕਬੂਤਰ ਲਵੋਂ ਮੁੜ ਆਉਂਦਾ, ਫਿਰ ਉਹ ਮੁਰਗੇ ਲਵੇ ਜਾਂਦਾ। ਤਾਂ ਮੁਰਗੇ ਨੂੰ ਕਹਿੰਦਾ, ਯਾਰ ਐਂ ਕਰਕੇ ਇਹ ਕੜੱਕਾ ਲਿਆਏ ਨੇ, ਮੈਨੂੰ ਫੜਨ ਨੂੰ ਫਿਰਦੇ ਨੇ, ਮੈਨੂੰ ਫੜ ਕੇ ਮਾਰ ਦੇਣਗੇ, ਤਾਂ ਤੂੰ ਮੇਰੀ ਕੋਈ ਹੈਲਪ ਕਰ। ਇਹੀ ਗੱਲ ਮੁਰਗੇ ਨੇ ਆਖਿਆ, ਕਹਿੰਦਾ ਯਾਰ ਮੈਨੂੰ ਤਾਂ ਵਧੀਆ ਦਾਣੇ ਮਿਲਦੇ ਨੇ, ਮੈਂ ਤਾਂ ਸਾਰਾ ਦਿਨ ਸੈਰ ਕਰਦਾ ਫਿਰਦਾ ਰਹਿਣਾ, ਮੈਨੂੰ ਕੀ ਲੋੜ ਹੈ ਤੇਰੇ ਮਗਰ ਲੱਗਣ ਦੀ, ਅਤੇ ਮੈਂ ਨਹੀਂ ਤੇਰੀ ਹੈਲਪ ਕਰ ਸਕਦਾ, ਅਤੇ ਆਪਦਾ ਇੰਤਜ਼ਾਮ ਤੂੰ ਆਪ ਕਰ। ਫਿਰ ਚੂਹੇ ਨੇ ਸੋਚਿਆ ਵੀ ਚੱਲ ਆਪਾਂ ਬੱਕਰੇ ਨੂੰ ਵੀ ਪੁੱਛ ਲੈਂਦੇ ਹਾਂ। ਤਾਂ ਉਹ ਬੱਕਰੇ ਲਵੇ ਗਿਆ। ਤਾਂ ਬੱਕਰੇ ਨੇ ਵੀ ਇਹੀ ਗੱਲ ਦਾ ਜਵਾਬ ਦਿੱਤਾ, ਕਹਿੰਦਾ ਭਰਾਵਾ ਮੈਂ ਨਹੀਂ ਤੇਰੀ ਹੈਲਪ ਕਰ ਸਕਦਾ, ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ, ਮੈਨੂੰ ਤਾਂ ਕੋਈ ਮਾਰਨ ਦੀ ਇਹਨਾਂ ਨੇ ਕੋਈ ਸਕੀਮ ਨਹੀਂ ਕਰੀ, ਮੈਨੂੰ ਤਾਂ ਸਗੋਂ ਦੀ ਵਧੀਆ ਪਾਲ ਰਹੇ ਨੇ, ਵੀ ਮੈਂ ਨਹੀਂ ਤੇਰੀ ਹੈਲਪ ਕਰ ਸਕਦਾ। ਤਾਂ ਚੂਹਾ ਮੁੜ ਕੇ ਵਾਪਸ ਆ ਜਾਂਦਾ ਅਤੇ ਉਹ ਸੋਚਣ ਲੱਗ ਜਾਂਦਾ ਵੀ ਜੇ ਇਹ ਤਿੰਨੇ ਮੇਰੇ ਨਾਲ ਅੱਜ ਇਕੱਠੇ ਹੋ ਜਾਂਦੇ, ਸ਼ਾਇਦ ਮੈਂ ਵੀ ਇਹਨਾਂ ਦੇ ਕੰਮ ਆਉਂਦਾ, ਨਾਲੇ ਸਾਡਾ ਏਕਾ ਹੋ ਜਾਂਦਾ, ਇੱਕ ਦੂਜੇ ਦੀ ਸਹਾਇਤਾ ਕਰਦੇ। ਤਾਂ ਚੂਹਾ ਵਾਪਸ ਆ ਕੇ ਸੋਚਣ ਲੱਗ ਜਾਂਦਾ। ਤਾਂ ਉਹਦੇ ਘਰ ਵਾਲੀ ਕੜੱਕਾ ਲਾ ਦਿੰਦੀ ਹੈ ਚੂਹੇ ਨੂੰ ਫੜਨ ਵਾਸਤੇ। ਜਦੋਂ ਰਾਤ ਹੋ ਜਾਂਦੀ ਹੈ, ਰਾਤ ਨੂੰ ਕੜੱਕੇ ਦੇ ਵਿੱਚ ਅਚਾਨਕ ਸੱਪ ਵੜ ਜਾਂਦਾ ਅਤੇ ਕੜੱਕਾ ਬੰਦ ਹੋ ਜਾਂਦਾ। ਉੱਧਰੋਂ ਲਾਈਟ ਵਗ ਜਾਂਦੀ ਹੈ। ਤਾਂ ਉਹਦੇ ਘਰ ਵਾਲੀ ਨੂੰ ਪਤਾ ਲੱਗਿਆ ਵੀ ਕੜੱਕੇ ਦੇ ਵਿੱਚ ਚੂਹਾ ਫਸ ਗਿਆ, ਵੀ ਆਪਾਂ ਇਹਨੂੰ ਹੁਣੀ ਮਾਰ ਮਾਰ ਦਿੰਦੇ ਹਾਂ। ਤਾਂ ਉਹਦੇ ਘਰ ਵਾਲੀ ਜਦੋਂ ਉਹ ਕੜੱਕਾ ਚੱਕਣ ਲੱਗਦੀ ਹੈ ਤਾਂ ਅੱਧਾ ਸੱਪ ਬਾਹਰ ਹੁੰਦਾ ਅਤੇ ਅੱਧਾ ਸੱਪ ਅੰਦਰ ਹੁੰਦਾ। ਜਿਹੜਾ ਉਹ ਸੱਪ ਦਾ ਮੂੰਹ ਹੁੰਦਾ ਉਹ ਕੜੱਕੇ ਤੋਂ ਬਾਹਰ ਹੁੰਦਾ। ਜਦੋਂ ਉਹਦੇ ਘਰ ਵਾਲੀ ਹਨੇਰੇ ਦੇ ਵਿੱਚ ਕੜੱਕਾ ਚੱਕਦੀ ਹੈ ਤਾਂ ਉਹਦੇ ਘਰ ਵਾਲੀ ਦੇ ਹੱਥ 'ਤੇ ਡੰਗ ਮਾਰਦਾ ਸੱਪ, ਤਾਂ ਉਹ ਬੇਹੋਸ਼ ਹੋ ਜਾਂਦੀ ਹੈ। ਤਾਂ ਸ਼ਿਕਾਰੀ ਨੂੰ ਪਤਾ ਲੱਗਿਆ ਜਦੋਂ ਵੀ ਮੇਰੇ ਘਰ ਵਾਲੀ ਦੇ ਤਾਂ ਕੁਛ ਹੋ ਗਿਆ, ਤਾਂ ਉਹ ਆ ਕੇ ਦੇਖਦਾ ਕੜੱਕੇ ਦੇ ਵਿੱਚ ਸੱਪ ਹੁੰਦਾ। ਤਾਂ ਉਹ ਘਰ ਵਾਲੇ ਨੂੰ ਚੱਕ ਕੇ ਕਿਸੇ ਵੈਦ ਲਵੇ ਲੈ ਜਾਂਦਾ ਅਤੇ ਉੱਥੇ ਦਵਾਈ ਦਵਾਉਂਦਾ। ਅਤੇ ਵੈਦ ਕਹਿੰਦਾ ਵੀ ਇਹਨੂੰ ਜਲਦੀ ਤੋਂ ਜਲਦੀ ਕਬੂਤਰ ਦਾ ਸੂਪ ਪਿਆ ਦੇ, ਨਹੀਂ ਤਾਂ ਇਹ ਮਰ ਜੂਗੀ। ਤਾਂ ਉਹਨੇ ਸੋਚਿਆ ਵੀ ਹੁਣ ਕਬੂਤਰ, ਉਹਦੇ ਮਨ ਦੇ ਵਿੱਚ ਯਾਦ ਆ ਗਿਆ ਵੀ ਆਪਣੇ ਘਰੇ ਕਬੂਤਰ ਰੱਖਿਆ ਹੋਇਆ, ਆਪਾਂ ਰਾਤ ਨੂੰ ਕਬੂਤਰ ਕਿੱਥੋਂ ਫੜਾਂਗੇ, ਪਹਿਲਾਂ ਆਪਾਂ ਕਬੂਤਰ ਨੂੰ ਮਾਰ ਕੇ ਇਹਦਾ ਸੂਪ ਇਹਨੂੰ ਪਿਆ ਦਿੰਦੇ ਹਾਂ। ਤਾਂ ਉਹ ਘਰੇ ਆ ਕੇ ਕਬੂਤਰ ਨੂੰ ਮਾਰ ਦਿੰਦਾ ਅਤੇ ਉਹਦਾ ਸੂਪ ਬਣਾ ਕੇ ਆਪਦੇ ਘਰ ਵਾਲੀ ਨੂੰ ਪਿਆ ਦਿੰਦਾ, ਤਾਂ ਉਹ ਠੀਕ ਹੋ ਜਾਂਦੀ ਹੈ। ਹੌਲੀ ਹੌਲੀ ਠੀਕ ਹੁੰਦੀ ਹੁੰਦੀ ਤਾਂ ਉਹਦੇ ਦੋ ਚਾਰ ਦਿਨਾਂ ਨੂੰ ਉਹਨਾਂ ਦੇ ਪ੍ਰਾਹੁਣੇ ਉਹਦੇ ਘਰ ਵਾਲੀ ਦਾ ਪਤਾ ਲੈਣ ਵਾਸਤੇ ਆ ਜਾਂਦੇ ਨੇ। ਤਾਂ ਜਦੋਂ ਸ਼ਾਮ ਹੁੰਦੀ ਹੈ, ਪ੍ਰਾਹੁਣੇ ਕਹਿੰਦੇ ਕੁਛ ਬਣਾ ਤਾਂ ਲੈ। ਤਾਂ ਫਿਰ ਉਹ ਮੁਰਗਾ ਫਿਰਦਾ ਹੁੰਦਾ, ਉਹ ਕਹਿੰਦਾ ਯਾਰ ਇਹ ਵੀ ਕੋਈ ਖਾਸ ਵੱਡੀ ਗੱਲ ਹੈ, ਆਪਣੇ ਲਈ ਮੁਰਗਾ ਪਾਲਿਆ ਹੋਇਆ ਹੈਗਾ, ਆਪਾਂ ਹੁਣ ਮੁਰਗਾ ਮਾਰ ਦਿੰਦੇ ਹਾਂ। ਤਾਂ ਉਹ ਮੁਰਗਾ ਮਾਰ ਲੈਂਦਾ, ਤਾਂ ਮੁਰਗਾ ਵੀ ਬਲੀ ਚੜ੍ਹ ਜਾਂਦਾ। ਦੋ ਜਾਣੇ ਤਾਂ ਬਲੀ ਚੜ੍ਹ ਜਾਂਦੇ ਨੇ। ਚੂਹਾ ਖੜ੍ਹਾ ਦੇਖੀ ਜਾਂਦਾ ਹੁੰਦਾ ਵੀ ਜੇ ਅੱਜ ਇਹ ਮੇਰੇ ਮਗਰ ਲੱਗ ਜਾਂਦੇ ਸ਼ਾਇਦ ਇਹਨਾਂ ਦੀ ਮੌਤ ਨਾ ਹੁੰਦੀ। ਤਾਂ ਉਹ ਮੁਰਗਾ ਮਾਰ ਕੇ ਆਪਦੇ ਪ੍ਰਾਹੁਣਿਆਂ ਮੂਹਰੇ ਰੱਖ ਦਿੰਦਾ, ਤਾਂ ਵਧੀਆ ਮਨੋਰੰਜਨ ਹੁੰਦਾ ਉਹਨਾਂ ਦਾ ਅਤੇ ਉਹ ਸੁੱਖ ਵੀ ਸੁੱਖ ਲੈਂਦਾ ਵੀ ਜੇ ਮੇਰੇ ਘਰ ਵਾਲੀ ਬਚ ਜੇ ਤਾਂ ਮੈਂ ਵਧੀਆ ਪ੍ਰੋਗਰਾਮ ਕਰਾਂ। ਤਾਂ ਮਹੀਨੇ ਬਾਅਦ ਉਹਦੇ ਘਰ ਵਾਲੀ ਬਿਲਕੁਲ ਠੀਕ ਹੋ ਜਾਂਦੀ ਹੈ। ਸਾਰੇ ਰਿਸ਼ਤੇਦਾਰ ਆ ਜਾਂਦੇ ਨੇ, ਵੀਹ ਪੱਚੀ ਜਾਣੇ ਹੋ ਜਾਂਦੇ ਨੇ ਜਦੋਂ, ਅਤੇ ਉਹ ਰਾਤ ਨੂੰ ਰਹਿ ਜਾਂਦੇ ਨੇ। ਤਾਂ ਉਹ ਸ਼ਿਕਾਰੀ ਕਹਿੰਦਾ ਤੁਸੀਂ ਰਹਿ ਤਾਂ ਗਏ, ਅੱਜ ਤੁਹਾਨੂੰ ਅਸੀਂ ਵਧੀਆ ਖਾਣ ਪੀਣ ਕਰਾਂਗੇ। ਤਾਂ ਉਹ ਬੱਕਰੇ 'ਤੇ ਵੀ ਅੱਖ ਰੱਖ ਲੈਂਦਾ, ਤਾਂ ਉਹ ਬੱਕਰੇ ਨੂੰ ਵੀ ਮਾਰ ਦਿੰਦੇ ਨੇ। ਤਾਂ ਤਿੰਨਾਂ ਜਾਣਿਆਂ ਦੀ ਜਾਨ ਚਲੀ ਜਾਂਦੀ ਹੈ। ਚੂਹਾ ਦੇਖ ਕੇ ਫੇਰ ਬਹੁਤ ਹੱਸਦਾ। ਤਾਂ ਚੂਹਾ ਸੱਚੀਓ ਆਖਦਾ ਸੀ ਵੀ ਜੇ ਇਨਸਾਨ ਦਾ ਏਕਾ ਹੋਵੇ ਅਤੇ ਪਿਆਰ ਹੋਵੇ, ਉਹ ਬਹੁਤ ਕੁਛ ਕਰ ਜਾਂਦੇ ਨੇ। ਜਿਹੜੇ ਘਰਾਂ ਦੇ ਵਿੱਚ ਥਵਾਕ ਹੈ, ਪਿਆਰ ਹੈ, ਉਹ ਘਰ ਹਮੇਸ਼ਾ ਝੁਕਦੇ ਨਹੀਂ ਹੁੰਦੇ, ਸਦਾ ਕਾਇਮ ਹੀ ਰਹਿੰਦੇ ਨੇ। ਇਸ ਕਹਾਣੀ ਤੋਂ ਇਹੀ ਸਬਕ ਮਿਲਦਾ ਵੀ ਇਨਸਾਨ ਨੂੰ ਏਕੇ ਦੇ ਨਾਲ ਰਹਿਣਾ ਚਾਹੀਦਾ। ਏਕਤਾ ਦੇ ਵਿੱਚ ਬਹੁਤ ਵੱਡਾ ਬਲ ਹੁੰਦਾ। ਜੇ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਅਤੇ ਕਮੈਂਟ ਮਿੱਤਰੋ ਜ਼ਰੂਰ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।